ਤੇਗਵਾਦਰ ਸਾਬ ਦੀ ਦੇ ਉਹ ਕਰਾਇ ਖੂਨ ਆਇਤਾ ਜੀ ਉਹ ਦਫਤਰ ਬੁਲਾ ਕੇ ਤਾਂ ਤਾਂ ਸ੍ਰੀ ਗੁਰੂ ਤੇਗਵਾਦਰ ਸਾਹਿਬ ਇਸ ਤੇ ਮੇਰੇ ਸਭ ਦੇਖਣ ਵਾਲਿਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ ਜੀ ਤੇ ਮੈਂ ਇਸ ਵਕਤ ਖੜਾ ਮੇਰੇ ਪਿੱਛੇ ਆ ਰਹੀ ਹੈ ਚੰਡੀਗੜ੍ਹ ਰੋਡ ਤੇ ਮੈਂ ਸਾਹਮਣੇ ਗੁਰਦੁਆਰਾ ਪਾਛਾਈ ਨੌਮੀ ਪਿੰਡ ਪਗੜਾਣਾ ਉੱਥੇ ਚੱਲਿਆ ਆਉ ਤੁਹਾਨੂੰ ਲੈ ਕੇ ਜਾਂਦਾ ਹਾਂ ਜਿਵੇਂ ਰਸਤੇ ਜੀ ਆ ਇੱਕ ਨਵਾਂ ਕੋਈ ਫਲਾਈਓਵਰ ਤਿਆਰ ਹੋ ਰਿਹਾ ਜੀ ਇਹ ਕੋਈ ਰਸਤਾ ਨਵਾਂ ਜਾਨੀ ਕਿ ਹਾਈਵੇ ਕੱਢ ਰਹੇ ਆ ਤੇ ਇਹ ਹੈ ਸਾਹਮਣੇ ਜਿਹੜੀ ਸੜਕਾ ਚੁੰਨੀ ਮਛਲੀ ਵਾਲੀ ਰੋਡ ਤੋਂ ਆ ਰਹੀ ਆ ਤੇ ਆਪਾਂ ਜਾ ਰਹੇ ਆ ਪਗੜਾਣਾ ਤੇ ਦੇਖੋ ਜੇ ਅੰਡਰ ਕੰਸਟਰਕਸ਼ਨ ਅਦਰਵੇਸ਼ ਵੀ ਵਿਚਾਰੇ ਪਏ ਆ ਤੇ ਆਪਾਂ ਚੱਲਦੇ ਮੌਸਮ ਬਹੁਤ ਗਰਮੀ ਬਹੁਤ ਹੋਈ ਵੀ ਆ ਜੀ ਮੌਸਮ بارش ਆਉਣ ਵਾਲੀ ਆ ਤੇ ਆਪਾਂ ਇਨੀ ਛੇਤੀ ਪਹੁੰਚੀ ਚੱਲ ਕੇ ਗੁਰਦੁਆਰਾ ਸਾਹਿਬ ਦੇਖਦੇ ਆ ਇਹ ਆਪਣਾ ਗੁਰੂ ਸਾਹਿਬ ਨੇ ਦਿੱਤਾ ਹੋਇਆ ਵੱਡਾ ਘੋੜਾ ਤੇ ਪੈਦੇ ਤੇ ਆਏ ਆ ਜੇ ਤੇ ਚੱਲਾਂਗੇ ਫਿਰ ਅੱਪਾ ਗੁਰਦੁਆਰਾ ਸਾਹਿਬ ਪਗੜਾਣਾ ਦੇ ਰਸਤੇ ਜਾ ਗਏ ਜੀ ਪਗੜਾਣਾ ਪਿੰਡ ਦੇ ਵਿੱਚ ਪਹੁੰਚ ਗਏ ਆ ਇਹ ਰਸਤਾ ਪਾਸ਼ਾ ਜੀ ਨੋ ਵੀ ਗੁਰਦੁਆਰਾ ਸਾਹਿਬ ਨੂੰ ਜਾਂਦਾ ਹੈਗਾ ਤੇ ਆਪਾਂ ਚੱਲਦੇ ਆਂ ਜੀ ਗੁਰਦੁਆਰਾ ਸਾਹਿਬ ਨਤਮਸਤਕ ਹੋਮ ਸ਼ਹੀਦ ਬਾਬਾ ਮੰਦਨ ਸਿੰਘ ਤੇ ਸ਼ਹੀਦ ਬਾਬਾ ਕੋਠਾ ਸਿੰਘ ਦੀ ਯਾਦਗਾਰੀ ਗੇਟ ਪਿੰਡ ਪਗੜਾਣਾ ਸਰਵੋਪੋਜ ਕਰਕੇ ਦਿਖਾ ਦੇਣਾ ਜੀ ਆਓ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂ ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਆ ਜੀ ਤੇ ਮੇਰੇ ਨਾਲ ਇੱਥੋਂ ਦੇ ਪ੍ਰਧਾਨ ਜੀ ਨੇ ਜਿਹੜੇ ਇੱਥੋਂ ਦਾ ਜਿਹੜਾ ਸਾਰਾ ਕੰਮਕਾਰ ਸੰਭਾਲਦੇ ਨੇ ਇਹ ਹੈਗੇ ਸਰਦਾਰ ਜਸਮੀਰ ਸਿੰਘ ਤੇ ਨਾਲ ਤੁਸੀਂ ਵੀ ਆਪਣਾ ਦੱਸੋ ਜੀ ਬਜ਼ੁਰਗੋ ਨਾਂ ਬਾਬਾਜੀਤ ਸਿੰਘ ਜੀ ਨੇ ਇਹ ਇੱਥੇ ਦਾ ਜਿਹੜਾ ਕਾਰੋਬਾਰ ਜਿਹੜਾ ਸੰਭਾਲਦੇ ਨੇ ਤੇ ਇਹ ਜਿਹੜਾ ਹੈ ਗੁਰਦੁਆਰਾ ਸਾਹਿਬ ਕੁਝ ਹਿੱਸਾ ਜਿਹੜਾ ਐਸਜੀਪੀ ਹਿੱਦੇ ਨਾਲ ਹੈਗਾ ਕੁਛ ਇਹ ਆਪ ਜਿਹੜੇ ਕਮੇਟੀ ਆ ਗੁਰਦੁਆਰਾ ਸਾਹਿਬ ਦੀ ਉਹ ਸਾਹਮਦੇ ਆ ਜੀ ਤੇ ਇਹਦੇ ਨਾਲ ਆਪ ਗੁਰਦੁਆਰਾ ਸਾਹਿਬ ਦੇ ਆਪਾਂ ਨੂੰ ਨਾਲੇ ਇਹ ਦਰਸ਼ਨ ਕਰਾਉਣਗੇ ਸਿੰਘ ਸਾਹਿਬ ਸਰਦਾਰ ਜਸਮੀਤ ਸਿੰਘ ਜੀ ਤੇ ਨਾਲ ਸਰਦਾਰ ਜੀ ਤੇ ਆਉ 15 ਚੱਲਦੇ ਆ ਜੀ ਅੱਛਾ ਇਹ ਹੈ ਨਵੇਂ ਇੱਥੇ ਦੱਸਿਆ ਸਿੰਘ ਸਾਹਿਬ ਨੇ ਸਰਦਾਰ ਜਸਮੀਤ ਸਿੰਘ ਜੀ ਨੇ ਵੀ ਇੱਥੇ ਜਿਹੜੇ ਬਾਥਰੂਮ ਕਿਸੇ ਬਾਹਰਲੇ ਫੋਰਨਰ ਆਈਸੀ ਕੇ ਉਹਨਾਂ ਨੇ ਸੇਵਾ ਕਰਾਈ ਸੀ ਬਾਥਰੂਮਾਂ ਦੀ ਪ੍ਰਵਿੰਦਰ ਸਿੰਘ ਧੂਮਾ ਹਾਂ ਪ੍ਰਵਿੰਦਰ ਸਿੰਘ ਧੂਮਾ ਉਹਨਾਂ ਨੇ ਬਾਥਰੂਮਾਂ ਦੀ ਸੇਵਕ ਰਹੀ ਨਾਲ ਆਪਣੇ ਚੱਲਣਗੇ ਸਾਰਾ ਕੁਝ ਆਪਾਂ ਨੂੰ ਦੱਸਣਗੇ ਸਾਜ ਸਵੇਰ ਸਿੰਘ ਤੇ ਸਿੰਘ ਸਾਹਿਬ ਦੋ ਜੀ ਤੇ ਉਹ 15 ਚੱਲਦੇ ਆ ਇਸ ਰਸਤੇ ਤੋਂ ਆਪਾਂ ਬਾਹਰੋਂ ਆਏ ਸੀਗੇ ਤੇ ਇਹ ਹੈ ਮਾਤਾ ਸਾਹਿਬਕੌਰ ਪਬਲਿਕ ਸਕੂਲ ਦੀ ਬੱਸ ਇੱਥੇ ਖੜਦੀ ਹੋਣੀ ਹੈ ਜ ਰਾਤ ਨੂੰ ਮੇਰੇ ਖਿਆਲ ਚ ਤੇ ਇਹ ਹੈ 메ਨ ਦਵਾਰ ਗੁਰੂ ਘਰ ਦਾ ਤਾਂ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਛਾ ਨੌਵੀਂ ਜੀ ਦਾ ਇਹ ਇਤਿਹਾਸਕ ਸਥਾਨ ਆ ਜੀ ਆਪਾਂ ਦਰਸ਼ਨ ਕਰਾਂਗੇ ਤੇ ਨਿਸ਼ਾਨ ਸਾਹਿਬ ਝੂਲ ਰਹੇ ਆ ਗੁਰੂ ਦੇ ਬਹੁਤ ਸੋਹਣੇ ਲੱਗ ਰਹੇ ਆ ਤੇ ਇਹ ਹੈ 메인 게ਟ ਆਪਾਂ ਅੰਦਰ ਚੱਲਾਂਗੇ ਤੇ ਦਰਸ਼ਨ ਕਰਾਂਗੇ ਇਹ ਹੈ ਇੱਥੇ ਦਾ ਜੋੜਾ ਘਰ ਆ ਜੀ ਨਾਲ ਮੇਰੇ ਸਿੰਘ ਸਾਹਿਬ ਚੱਲ ਰਹੇ ਨੇ ਦੱਸ ਰਹੇ ਸਾਰੀ ਗੱਲਾਂ ਬਾਤਾਂ ਫਾਈਨਲ ਆਪਾਂ ਗੁਰਦੁਆਸਾਹ ਦੇ ਅੰਦਰ ਆ ਗਏ ਆ ਤੇ ਸਭ ਤੋਂ ਪਹਿਲਾਂ ਆਪਾਂ ਇਥੋਂ ਪੈਰ ਧੋਵਾਂਗੇ ਨਾਲ ਹੱਥ ਧੋਣ ਦਾ ਸਾਰਾ ਇੱਥੇ ਬਹੁਤ ਸੋਹਣਾ ਇੰਤਜ਼ਾਮ ਕੀਤਾ ਹੋਇਆ ਹੈਗਾ ਬਈ ਸੋਹਣੇ ਸੰਗਤ ਜੀ ਪਾਰਕ ਬਣਿਆ ਜੋ ਵੀ ਮੇਰੇ ਇਸ ਵੀਡੀਓ ਨੂੰ ਦੇਖ ਰਿਹਾ ਤੁਹਾਡੇ ਸਭ ਦੇ ਇੱਥੇ ਜਿਹੜੇ ਆ ਦਰਸ਼ਕ ਜਿਨ੍ਹਾਂ ਨੂੰ ਮੈਂ ਕਰਾ ਰਿਹਾ ਤੁਹਾਡੇ ਸਭ ਦੀ ਹਾਜ਼ਰੀ ਇੱਥੇ ਲੱਗ ਚੁੱਕੀ ਸਭ ਤੋਂ ਪਹਿਲਾਂ ਆਪਾਂ ਇਤਿਹਾਸ ਇੱਥੇ ਜਿਹੜਾ ਉਹ ਤੁਹਾਨੂੰ ਸੁਣਾਵਾਂਗੇ ਤੇ ਹੈ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਇਤਿਹਾਸ ਗੁਰਦੁਆਰਾ ਪਾਸ਼ਾ ਜੀ ਨੌਵੇਂ ਪਾਸ਼ਾ ਸਾਹਿਬ ਨੌਵੇਂ ਪਾਸ਼ਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਮਤਿ ਦੇ ਪ੍ਰਚਾਰ ਲਈ ਮਾਲਵੇ ਨਹੀਂ ਜਾਂਦੇ ਹੋਏ ਇਸ ਸਥਾਨ ਤੇ ਵਿਰਾਜਮਨ ਹੋਏ ਇਸ ਪਿੰਡ ਦੇ ਬਸਨੀਕ ਭਾਈ ਦਿਆਲਾ ਜੀ ਅਤੇ ਹੋਰ ਸੰਗਤਾਂ ਨੂੰ ਮਹਾਰਾਜ ਜੀ ਦੀ ਬਹੁਤ ਸੇਵਾ ਕੀਤੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਇੱਥੇ ਖੂਹ ਲਗਵਾਇਆ ਜੋ ਕਿ ਅੱਜ ਵੀ ਸਰੋਵਰ ਵਿੱਚ ਸਥਿਤ ਹੈ ਵਾਹਿਗੁਰੂ ਵਾਹਿਗੁਰੂ ਦੂਜੀ ਵਾਰ ਨੌਵੇਂ ਪਾਸ਼ਾ ਜੀ ਦਿੱਲੀ ਨੂੰ ਸ਼ਹੀਦ ਸਿੱਧੀ ਦੇਣ ਵਾਸਤੇ ਜਾਂਦੇ ਹੋਏ ਇਸ ਸਥਾਨ ਤੇ ਠਹਿਰੇ ਸਾਨ ਬਾਜੀ ਦੋ ਵਾਰ ਆਏ ਸੀ ਸਿਰ ਸਾਹਿਬ ਬਾਕੀ ਆਪਾਂ ਆਓ ਇੱਥੇ ਦੇ ਜਿਹੜੇ ਮੁੱਖ ਪ੍ਰਬੰਧਕ ਦੇ ਉਹਨਾਂ ਨਾਲ ਗੱਲਬਾਤ ਕਰਾਂਗੇ ਇਤਿਹਾਸ ਵੀ ਦੱਸਣਗੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵਰਗ ਜੀਤਖਾਲਸਾ ਅੱਤੇ ਅਸੀਂ ਦਾਸ ਤਕਰੀਬਨ 23-3 ਸਾਲ ਤੋਂ ਸੇਵਾ ਨਿਭਾ ਰਿਹਾ ਜੀ ਅਸੀਂ ਜਿਹੜੀ ਸੰਗਤਾ ਗੁਰੂ ਤੇ ਬਾਦ ਸਾਹਿਬ ਜੀ ਇੱਥੇ ਦੋ ਵਾਰੀ ਆਏ ਜੀ ਇੱਕ ਵਾਰੀ ਦਾ ਪਹਿਲਾ ਇੱਥੇ ਆਇਆ ਜੀ ਉਹਨਾਂ ਨੇ ਮਾਤਾ ਜੀ ਦੇ ਨਾਲ ਮਾਤਾ ਗੁਜਰ ਜੀ ਦੇ ਕੋਰ ਦੇ ਨਾਲ ਆਏ ਜੀ ਉਹਨਾਂ ਨੇ ਆ ਕੇ ਭਾਈ ਦੇਵਾਲਾ ਜੀ ਪਿੰਡ ਦਾ ਵਣਿਕ ਸੀ ਉਸ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ ਉਹਨਾਂ ਦੇ ਕਹਿਣ ਤੇ ਉਹਨਾਂ ਦੇ ਦੋ ਬੱਚੇ ਪੈਦਾ ਹੋਏ ਭਾਈ ਕੋਟਾ ਸਿੰਘ ਤੇ ਭਾਈ ਮਦਨ ਸਿੰਘ ਜੀ ਜੀ ਉਹ ਚੌਕੌਰ ਦੀ ਗੜੀ ਵਿੱਚ ਸ਼ਹੀਦ ਚੜ੍ਹ ਗਏ 40 ਸਿੰਘਾਂ ਵਿੱਚ ਸ਼ਹੀਦ ਹੋਏ ਅੱਛਾ ਜੀ ਉਹਸੀ ਪਿੰਡ ਦੇ ਸੁਨੀਕ ਸਿੰਘ ਸਾਹਿਬ ਅੱਛਾ ਅੱਛਾ ਹਾਂ ਜੀ ਉਹਨਾਂ ਦੇ ਨੌਬਰ ਦੋ ਪੁੰਗਾ ਸਾਹਿਬ ਬਣੇ ਹੋਏ ਐ ਅੱਛਾ ਜੀ ਦੋਨਾਂ ਦੇ ਦਰਵਾਜ਼ਾ ਸਾਹਿਬ ਬਣੇ ਹੋਏ ਨੇ ਹਾਂ ਜੀ ਚਲੋ ਅੱਜ ਜੀ ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ ਅੱਛਾ ਜੀ ਅੱਜ ਦਸਮੀ ਤੇ ਉਹਨਾਂ ਨੇ ਹਰ ਹਰ ਮਹੀਨੇ ਸ੍ਰੀ ਸਹਿਜ ਬਾੜ ਦਾ ਬਾੜ ਦਾ ਭੋਗ ਪਾਇਆ ਜਾਂਦਾ ਦਸਮੀ ਨੂੰ ਉਹਨਾਂ ਦੇ ਨਾਂ ਤੇ ਭਾਈ ਮਦਰ ਸਿੰਘ ਤੇ ਭਾਈ ਕੋਟਾ ਸਿੰਘ ਦੇ ਉਹਨਾਂ ਦੀ ਯਾਦਗਰੀ ਚ ਜੀ ਦਸਮੀ ਨਾਲ ਬਹੁਤ ਵਧੀਆ ਸੰਗਤ ਚ ਜੀ ਹਰ ਮਹੀਨੇ ਸੰਗਤ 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 ਧਾਕੀ ਸੁਣਿਓ ਤੁਸੀਂ ਵੀ ਦਰਸ਼ਨ ਕਰਿਓ ਇੱਥੇ ਆ ਕੇ ਤੇ ਹਰ ਮਹੀਨੇ ਜਿਹੜਾ ਉਹਨਾਂ ਦੇ ਉਹਨਾਂ ਦੇ ਦਸਵੀਂ ਦੇ ਦਸਵੀਂ ਦੇਹਾੜਾ ਜਿਹੜਾ ਉਹਨਾਂ ਦੇ ਨਿਮਰਤ ਜਿਹੜਾ ਮਨਾਇਆ ਜਾਂਦਾ ਹੈਗਾ ਤੁਸੀਂ ਵੀ ਅਗਰ ਆਣਾ ਹੋਵੇ ਤਾਂ ਜਿਹੜਾ ਮੈਂ ਤੁਹਾਨੂੰ ਐਡਰੈਸ ਲਿੰਕ ਸਬਸਕ੍ਰਿਪਸ਼ਨ ਚ ਦੇ ਦਾਂਗਾ ਬਈ ਅੱਛਾ ਜੀ ਅੱਗੇ ਹਰ ਦਸਵੇਂ ਨੂੰ ਢਾਡੀ ਦਰਬਾਰ ਵੀ ਹੁੰਦੇ ਨੇ। ਅੱਛਾ ਜੀ। ਕਥਾਵਾਚ ਆਵਾਜ਼ ਵੀ ਹੁੰਦਾ। ਕੀਰਤਨ ਵੀ ਹੁੰਦਾ ਜੀ। ਠੀਕ ਹੈ ਜੀ। ਤਕਰੀਬਨ 1.5 ਵਜੇ ਤੱਕ ਸੰਗਤ ਜੁੜਦੀ। 1.5-2 ਵਜੇ ਤੱਕ ਸਮਾਪਤੀ ਹੁੰਦੀ ਹੈ। ਗੁਰੂ ਘਰ ਲੰਗਰ ਹਰ ਟਾਈਮ ਚੱਲਦਾ ਜੀ। ਹਾਂ ਠੀਕ ਹੈ ਜੀ। ਸਵੇਰੇ 9 ਵਜੇ ਤੋਂ ਆਰੰਭ ਹੋ ਜਾਂਦਾ ਜੀ। ਅੱਛਾ ਜੀ। ਸ਼ਾਮ ਨੂੰ 8 ਵਜੇ ਤੱਕ ਡੇਲੀ ਚੱਲਦਾ ਜੀ। ਅੱਛਾ ਜੀ। ਸੰਗਰਾ, ਸਗਰਾਤ ਪੂਰਨਮਾਸੀ ਦਸਵੇਂ ਨੂੰ ਸੰਗਤਾਂ ਹੋਰ ਵੀ ਪੱਤਵਾਂ ਸੇਵਾ ਕਰਕੇ ਪੂਰਾ ਦਿਨ ਦੇ ਅੰਦਰ ਚੱਲਦਾ ਜੀ ਖੀਰ ਖੀਰ ਵੀ ਚੱਲਦੇ ਦਸਵੇਂ ਨੂੰ ਜੋ ਵੀ ਲੰਗਰ ਆਇਆ ਜਰੂਰੀ ਵਸਤਾਂ ਉਹ ਹਾਂ ਇਹ ਸਾਡੇ ਜੀ ਸਦਾ ਜਸਮੀਤ ਸਿੰਘ ਜੀ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਨੇ ਇੱਥੇ ਕਈ ਸਾਲਾਂ ਤੋਂ ਜਿਹੜੀ ਇਹ ਸੇਵਾ ਨਿਭਾ ਰਹੇ ਨੇ ਇਹ ਬਹੁਤ ਵੱਡੀ ਸੇਵਾ ਜਿਹੜੀ ਹੈ ਇਸ ਗੁਰੂ ਘਰ ਦੀ ਉਹ ਨਿਭਾ ਰਹੇ ਆ ਆਪਾਂ ਸੋਹਣਾ ਤੇ ਆਓ ਆਪਾਂ ਅੱਗੇ ਦਰਸ਼ਨ ਕਰਦੇ ਆਂ ਅੰਦਰ ਗੁਰੂ ਘਰ ਚੱਲਾਂਗੇ ਇਹ ਹੈ ਚਰਨ ਤੋਫੀਆ ਪੈ ਇਥੋਂ ਦੇ ਚੱਲਾਂਗੇ ਹੱਥ ਆਪ ਤੋੜੇ ਬਹੁਤ ਸੋਹਣਾ ਗੁਰਦਾ ਸਾਹਿਬ ਬਣਿਆ ਹੋਇਆ ਤੇ ਆਪਾਂ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ ਤੇ ਇਹ ਨਿਸ਼ਾਨ ਸਾਹਿਬ ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੁਸੀਂ ਦਰਸ਼ਨ ਕਰੋ ਤੁਹਾਡੀ ਸਭਨਾਂ ਦੀ ਹਾਜ਼ਰੀ ਇੱਥੇ ਲੱਗ ਚੁੱਕੀ ਹੈ ਜੋ ਵੀ ਮੇਰੀ ਇਸ ਵੀਡੀਓ ਰਾਹੀਂ ਜਿਹੜੇ ਦਰਸ਼ਨ ਕਰ ਰਿਹਾ ਜੀ ਇਹ ਹੈ ਬੂੰਗਾ ਸਾਹਿਬ ਦਾ ਆਪਾਂ ਇਹਦੇ ਬਾਰੇ ਵੀ ਜਿਹੜੀ ਆ ਜਾਣਨਾ ਮੂਣਗੇ ਸਿੰਘ ਸਾਹਿਬ ਦੇ ਕੋਲ ਉਹ ਹੈ ਜੀ ਕਰੋ ਆਪਣੇ ਗੁਰੂ ਘਰ ਦੀਆਂ ਕਸ਼ੀਆ ਕੰਮ ਕਰੋ ਜੀ ਇਹ ਬੂੰਗਾ ਸਾਹਿਬ ਜੀ ਤੇ ਦਸਵੇਂ ਨੂੰ ਇਸ ਚੀਜ਼ ਸਤਾਰ ਤੇ ਸਹਿਜ ਬਾੜ ਦੇ ਭੋਗ ਹਰ ਦਸਵੀਂ ਨੂੰ ਭਾਜ ਜਾਂਦੇ ਨੇ ਇਹ ਉਹਨਾਂ ਦੀ ਜਾਂਚ ਕੋਠਾ ਤੇ ਮਾਦਨ ਸਿੰਘ ਮਾਲਾ ਅੱਜ ਕੀਤਾ ਜੀ ਉਹ ਦੋਨੇ ਇਸ ਪਿੰਡ ਦੇ ਸੇਵ ਸਿੰਘ ਅੱਜ ਚਮਕੌਰ ਦੀ ਗੜੀ ਵਿੱਚ ਪੈਰੇ ਤੇ ਖੜੇ ਤੇ ਅੱਛਾ ਜੀ ਬਹੁਤ ਧੰਨਵਾਦ ਜੀ ਤੁਸੀਂ ਸੰਗਤ ਜੀ ਸੁਣਿਆ ਵੀ ਉਹ ਸੇਵ ਸ਼ਹੀਦ ਚਮਕੌਰ ਦੀ ਗੜੀ ਦੀ ਜਿਹੜੀ ਉਹ ਸ਼ਹੀਦ ਹੋਏ ਉਹਨਾਂ ਦੇ ਨਿਮਰਤ ਆਏ ਦਸਵੀਂ ਨੂੰ ਹੁਣ ਵੀ ਇਹ ਇੱਕ ਕਾਰਜਕ੍ਰਮ ਚੱਲਦਾ ਰਹਿੰਦਾ ਉਹਨਾਂ ਦੇ ਨਿਮਰਤ ਜਿਹੜੇ ਆ ਖੰਡ ਪਾਟ ਸਭ ਰੱਖੀ ਜਾਂਦੇ ਆ ਭੋਗ ਪਾਇਆ ਜਾਂਦਾ ਹੈ ਸੰਗਤ ਜੀ ਆਪਾਂ ਜਿਹੜੇ ਉਹ ਖੂਦ ਦਰਸ਼ਨ ਕਰਾਂਗੇ ਆਓ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆਂ ਸੰਗਤ ਜੀ ਇਹ ਉਹ ਪਵਿੱਤਰ ਖੂਹ ਆ ਜਿਹੜਾ ਗੁਰੂ ਸਾਹਿਬ ਜੀ ਦੇ ਵੇਲੇ ਦਾ ਹੈਗਾ ਆ ਉਹ ਪ੍ਰਦਰਸ਼ਨ ਕਰਾਂਗੇ ਤੇ ਆਪਾਂ ਨੂੰ ਸਿੰਘ ਸਾਹਿਬ ਇੱਥੇ ਜਾਣਨਾ ਪਾਉਣਗੇ ਇਹ ਜੀ ਮੁਰਦਾਈ ਗਾਧਰ ਸਾਹਿਬ ਜੀ ਦੇ ਕੋ ਕਰਾਇਆ ਖੂਹ ਨੂੰ ਆਇਤਾ ਜੀ ਉਰੇ ਸਾਰੇ ਪਿੰਡ ਵਿੱਚ ਪਾਣੀ ਘਟ ਹੈ ਜੀ ਇੱਥੇ 25 ਫੁੱਟ ਪਰ ਪਾਣੀ ਹੈ ਸੋ ਜਿੰਨੀ ਜਗ੍ਹਾ ਨਾ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਵਿੱਚ 25 ਫੁੱਟ ਤੇ ਬਾਕੀ ਪਿੰਡ ਵਿੱਚ ਡੂੰਘਾ ਪਾਣੀ ਹੈ ਇਹ ਡੋਤਗੇ ਉਹਨਾਂ ਦੇ ਉਹ ਤੋਂ ਕਹੇ ਜੀ ਉਹਨਾਂ ਦੇ ਉਸ ਤੋਂ ਹੋਰ ਜੋ ਪੋਰ ਹੈ ਸਾਡਾ ਗੁਰਦੁਆਰਾ ਸਾਹਿਬ ਦਾ ਉਹ 500 ਫੁੱਟ ਤੇ ਡੂੰਘਾ ਜੀ ਅੱਛਾ ਜੀ ਆ ਨਾਲ ਜੀ ਪੋਰ ਕਰਾਇਆ ਉਹ 500 ਫੁੱਟ ਤੇ ਜਿਹੜੇ ਪਾਣੀ ਹੈ ਇਹ ਉਹ ਹੈ ਪਾਣੀ ਤੇ 25 25 ਫੁੱਟ ਤੇ ਕੁੱਲ 25 ਫੁੱਟ ਹੈ ਤੇ ਸਰੋਵਰ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ ਤੇ ਨਾਲ ਖੂਹ ਸਾਹਿਬ ਗੁਰੂ ਸਾਹਿਬ ਜੀ ਦੇ ਟਾਈਮ ਦਾ ਇਹ ਦਰਸ਼ਨ ਕਰੋ ਇਹ ਤਾਂ ਜਿਹੜਾ ਜਾਲਾ ਅਜੇ ਵੀ ਸੰਤਾਂ ਇੱਥੋਂ ਛਕਦੀਆਂ ਨਹੀਂ ਅੱਛਾ ਜੀ ਮਿੱਠਾ ਜਾਲਾ ਜੀ ਇਹ ਖੂਹ ਦਾ ਤੇ ਸੰਗਤ ਜੀ ਸਾਰਿਆਂ ਤੁਸੀਂ ਦਰਸ਼ਨ ਕੀਤੇ ਜਲਦੀ ਇੱਕ ਹੋਰ ਹੈ ਜੀ ਜੋ ਹੋਰ ਆਰੋਗ ਹੈ ਲੰਬੇ ਸਾਹ ਪਾਣੀ ਇਹ ਆਰੋ ਵਰਗਾ ਹੀ ਪਾਣੀ ਹੈ ਠੀਕ ਕੌਤਕ ਹੈ ਜੀ ਗੁਰੂ ਸਾਹਿਬ ਜੀ ਤੇ ਤੁਸੀਂ ਸੰਗਤ ਜੀ ਦਰਸ਼ਨ ਕਰੇ ਆਓ ਆਪਾਂ ਦੂਜੇ ਬੂੰਗਾ ਸਾਹਿਬ ਦੇ ਦਰਸ਼ਨ ਕਰਾਂਗੇ ਉਧਰ ਚਲਦੇ ਆਂ ਜੀ ਜੇ ਜਿਹੜਾ ਦੂਜੀ ਸੀ ਸੀਗੇ ਦੋਨੇ ਭਾਈ ਸੀਗੇ ਇਹ ਸੀ ਸਾਹਿਬ ਦੇ ਤੋਂ ਸਾਹਮਣੇ ਦੂਜੇ ਸੀ ਸਾਹਿਬ ਆਓ ਆਪਾਂ ਦੂਜੇ ਬੂੰਗਾ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਾਂਗੇ ਬਾਦ ਵਿੱਚ ਆਪਾਂ ਸਾਹਮਣੇ ਆ ਲੰਗਰ ਹਾਲ ਉੱਧਰ ਵੀ ਚੱਲਾਂਗੇ ਜੀ ਕਿ 3:00 ਪਾ ਵਾਂਗੇ 8:00 ਵਜੇ ਆਪਾਂ ਅੰਦਰ ਚੱਲ ਕੇ ਦਸ਼ਮ ਕਰਾਂਗੇ ਬਹੁਤ ਥੋੜਾ ਬੁੱਢਾ ਸਾਵਾ ਜੀ ਤੇ ਦੋਨੇ ਜਿਹੜੇ ਇਹਨਾਂ ਬਾਰੇ ਦੱਸੋ ਜੀ ਜਿਵੇਂ ਤੁਸੀਂ ਦੱਸ ਰਹੇ ਜੀ ਨੇ ਪ੍ਰਾਪ ਜੋ ਸੇ ਜੋ ਅਖੰਡ ਪਾਠ ਉਹਦੇ ਸੰਗਤ ਕਰავਦੀ ਹੈ ਜੀ ਓਏ ਜਾ ਇੱਥੇ ਆਰੰਭ ਹੁੰਦੇ ਜੀ ਅੱਛਾ ਜੀ ਇਹ ਸੰਗਤ ਉਹ ਅਖੰਡ ਪਾਠ ਉਹਦੇ ਬਾਹਰ ਤੋਂ ਆ ਕੇ ਸੰਗਤ ਦੂਰ ਦੂਰ ਤੋਂ ਚੰਡੀਗੜ੍ਹ ਤੋਂ ਠੀਕ ਹੈ ਜੀ ਸਰ ਆਮਤੋਂ ਬਹੁਤ ਦੂਰ ਤੋਂ ਸੰਗਤ ਆਂਦੀ ਹੈ ਦਰਸ਼ਨ ਉਹਦਾ ਪਾਠ ਕਰਾਉਂਦੇ ਨੇ ਜੀ ਜੀ ਪਾਠ ਕਰਾ ਅਗਰ ਹਮ ਇੱਥੇ ਇਸੇ ਜਗ੍ਹਾ ਸਤਾਂ ਤੇ ਉਹਨਾਂ ਨੇ ਪਾਠ ਆਰੰਭ ਹੁੰਦੇ ਜੀ ਜੋ ਗੁਰਪੁਰਬ ਜਾਂ ਗੁਰੂ ਦਾ ਹੁੰਦਾ ਫਿਰ ਉਹ ਦਰਬਾਰ ਸਾਹਿਬ ਵਿੱਚ ਕਰਾਉਂਦੇ ਆ ਬਾਕੀ ਸੰਗਤ ਵੱਲੋਂ ਇੱਥੇ ਜੀ ਬਹੁਤ ਬਹੁਤ ਸਾਜ ਸੁਨੇਹ ਸਰ ਕੀ ਤੁਹਾਡਾ ਧੰਨਵਾਦ ਆ ਆਓ ਅੱਪ ਅੱਗੇ ਦਰਸ਼ਨ ਕਰਾਂਗੇ ਜੀ ਗੁਰਦੁਆਰ ਸਾਹਿਬ ਦੇ ਸੰਗਤ ਜੀ ਤੁਸੀਂ ਦੇਖ ਸਕਦੇ ਹੋ ਮੀ ਕਾਫੀ ਬੱਦਲ ਜਿਹੜਾ ਉੱਪਰ ਨਿਸ਼ਾਨਾ ਪਾਵਾਲ ਦੇਖੋ ਸਾਹਮਣੇ ਵੇਖੋ ਕਿਵੇਂ ਘੋੜ ਮਿਲ ਗਿਆ ਤੇ ਮੀ ਵੀ ਆਉਣੇ ਵਾਲਾ ਜੀ ਆਓ ਆਪਾਂ ਅੰਦਰ ਚੱਲਦੇ ਹਾਂ ਤੇ ਅੱਜ ਇਤਿਹਾਸ ਤੋਂ ਸਾਨੂੰ ਜਿਹੜਾ ਜਾਣੂ ਕਰਾ ਦਿੱਤਾ ਸੀਗਾ ਤੇ ਇਹ ਹੈ ਅੱਜ ਦਾ ਮੁੱਖ ਵਾਕ ਲਖਨਪੁਰ ਤੋਂ ਇਹ ਪਹੁੰਚ ਕਰਕੇ ਇਸ ਨੂੰ ਜੋ ਪੜ੍ਹ ਲੈਣਾ ਤੇ ਨਾਲੇ ਬੜੇ ਪਿਆਰ ਸਤਿਕਾਰ ਦੇ ਨਾਲ ਜਿਹੜੀ ਆ ਤੁਸੀਂ ਵੀਡੀਓ ਨੂੰ ਦੇਖਣਾ ਗੁਰਦਵਾਰ ਸਾਹਿਬ ਦੀ ਤੇ ਤੁਹਾਨੂੰ ਦੱਸ ਹੀ ਦਿੱਤਾ ਜਿਵੇਂ ਸਿੱਖ ਸਾਹਿਬ ਨੇ ਵੀ ਦੋ ਭਾਈ ਹੋਏ ਸੀ ਭਾਈ ਬਹੁਤ ਭਾਰੀ ਸੰਗਤ ਜੁੜਦੀ ਹੈ ਪੂਰਾ ਹਾਲ ਸਵੇਰ ਤੈ ਭਰ ਜਾਂਦਾ ਜੀ ਜੀ ਦਸ ਵਜੇ ਵਾਲੇ ਤੇ ਨਾ ਸਵੇਰ ਤੋਂ ਰੋਜ਼ ਜੀ ਡੇਲੀ ਜਾਈਂ ਤੇ ਤੁਸੀਂ ਸੁਣ ਰਹੇ ਹੋਗੇ ਡੇਲੀ ਦੇ ਰੁਟੀਨ ਦੇ ਵਿੱਚ ਇੱਥੇ ਜੀ ਸੰਗਤ ਦਾ ਆਉਣਾ ਜਾਣਾ ਨਾ ਨਤਮਸਤਕ ਹੁੰਦੇ ਰਹਿੰਦੇ ਤੇ ਆਪਾਂ ਵੀ ਨਤਮਸਤਕ ਹੋ ਗਏ ਹਾਂ ਹਾਂ ਇੱਥੇ ਜਿਹੜੀ ਸੰਗਤ ਤਿੰਨ ਵਜੇ ਤੋਂ ਹੁਣ ਸ਼ੁਰੂ ਹੋ ਜਾਣੇ ਸੰਗਤ ਜੀ ਅੱਛਾ ਜੀ ਸ਼ਾਮ ਨੂੰ 7 ਵਜੇ ਤੋਂ 8 ਵਜੇ ਤੱਕ ਜੀ ਸੰਗਤ ਦਾ ਪੂਰਾ ਹਾਲ ਭਰ ਜਾਂਦਾ ਜੀ ਨਗਰ ਆਪਣਾ ਕੀਰਤਨ ਹੁੰਦਾ ਜ਼ੈਰਾ ਅਦਾਵ ਪਾਠ ਹੁੰਦਾ ਜੀ ਬਹੁਤ ਕੀ ਸੇਵਾ ਕਰਨ ਵਾਲੇ ਪਿੰਡ ਦੇ ਲੋਕ ਸੇਵਾ ਕਰਨ ਵਾਸਤੇ ਵੀ ਬਹੁਤ ਆਉਂਦੇ ਨੇ ਜੋ ਆਪਣਾ ਰਮਾਲਾ ਸਾਹਿਬ ਬਦਲਦੇ ਹਨ ਹੋਰ ਪਿੰਡ ਦੀ ਸੰਗਤ ਦਾ ਬਹੁਤ ਸੰਜੋਗ ਹੈ ਸਾਰੇ ਆ ਕੇ ਇੱਥੇ ਸੇਵਾ ਕਰਦੇ ਆ ਇਹ ਵੀ ਪਾਲਤੀ ਸਾਹਿਬ ਦੀ ਸੇਵਾ ਵੀ ਰਾਗ ਗਰਵੈਲ ਸਿੰਘ ਜੀ ਨੇ ਕਰਾਈ ਹੈ ਜੀ ਇਹ ਉਹ ਸੋਈ ਪਾਲਕੀ ਸਾਹਿਬ ਬਣੇ ਹੋਏ ਨੇ ਹਾਂਜੀ ਤੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਸੋਹਣੇ ਜਿਹੜੇ ਰਮਾਲਾ ਸਾਹਿਬ ਦੇ ਵਿੱਚ ਬਰਾਜਮਾਨ ਨੇ ਤੇ ਸਿੰਘ ਸਾਹਿਬ ਚੌਂਸਾਫ ਕਰ ਰਹੇ ਨੇ ਤੇ ਮਗਰ ਉਹਨਾਂ ਦੇ ਪਾਲਤਲੇ ਜੇ ਉਹ ਚੀਜ਼ ਲੋਡ ਪੈ ਜੇ ਉਹ ਨਾਲ ਖੜੇ ਨੇ ਤੇ ਆਓ ਆਪਾਂ ਅੱਗੇ ਚੱਲਦੇ ਹਾਂ ਸਾਡੇ ਜੀ ਬਹੁਤ ਸੋਹਣਾ ਜਿਹੜਾ ਗੁਰਦੁਆਸਾ ਬਣਿਆ ਹੋਇਆ ਤੇ ਲਾਸ਼ਣ ਕਰੋ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੋ ਤੇ ਤੁਹਾਡੇ ਜਿਹੜੀ ਆ ਤੁਹ ਜਿਹੜਾ ਵੀ ਮੇਰੀ ਵੀਡੀਓ ਦੇਖਦੇ ਆ ਉਹਨੇ ਤਾਂ ਦੇਖੋ ਗੀਰਾ ਰੋਮਾਂਟਿਕ ਰੋਵਰਾਂ ਅੰਦਰ ਰੱਖੀਆਂ ਹੋਈਆਂ ਪੂਰੀ ਇੱਥੇ ਸ਼ਕਾ ਸੰਸਾਹਬ ਹੈ ਜੀ ਹੈ ਜਿਹਨੇ ਬਿਲਕੁਲ ਦਸਦੇ ਤੋਂ ਪਾਸੋਂ ਸਾਹਮਣੇ ਬਹੁਤ ਸੋਹਣੇ ਸ਼ੀਸ਼ੇ ਤੇ ਲੱਕੜ ਦੇ ਬੁਤੀ ਜਿਹੜੇ ਬਣੇ ਹੋਏ ਆ ਪਰਦੇ ਲੱਗੇ ਹੋਏ ਨੇ ਤੇ ਬਹੁਤ ਸੋਹਣੇ ਸੁੰਦਰ ਤੇ ਆਪਾਂ ਨੂੰ ਥੋੜਾ ਜਿਹਾ ਸੈਲਸ ਆਫ ਕੋਰਟ ਦੇ ਹਾਰ ਦੇ ਆਪਾਂ ਦੂਰੋਂ ਨਕਸ਼ਾ ਕਰਾਂਗੇ ਤੇ ਵਾਹਿਗੁਰੂ ਜੀ ਵਾਹਿਗੁਰੂ ਜੀ ਦੇ ਫੱਟੇ ਬਹੁਤ ਸੋਹਣੇ ਸੋਹਣੇ ਤੁਸੀਂ ਬਹੁਤ ਭਾਗਾ ਵਾਲੇ ਜਿਹੜੇ ਇਸ ਵੀਡੀਓ ਨਾਲ ਹੀ ਦਰਸ਼ਕ ਕਰ ਰਹੇ ਹੋ ਆਓ ਆਪਾਂ ਅੱਗੇ ਦਰਸ਼ਨ ਕਰਾਈਏ ਬਿਲਕੁਲ ਆਪਾਂ ਤੰਤਾਂ ਸਿੰਘ ਗੁਰਦਵਾਰ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਦੇ ਪਿੱਛੇ ਖੜੇ ਆ ਤੇ ਦਰਸ਼ਨ ਕਰੋ ਤੇ ਆਪਣਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਸਿੰਘ ਸਾਹਿਬ ਮੇਰੇ ਨਾਲ ਨਾਲ ਮੈਨੂੰ ਦੱਸਣ ਲਈ ਅੱਗੇ ਆ ਰਹੇ ਆ ਸਿੱਖ ਸਾਹਿਬ ơi ਤੇ ਕੋਈ ਹੋਰ ਗੁਰਦਸਾਹਿਬ ਦੀ ਸੇਵਾ ਸਰ ਇੱਥੇ ਸੰਗਤ ਆ ਕੇ ਪਾਠ ਕਰਕੇ ਜਾਂਦੀ ਜੀ ਸੁਖਨੀ ਸਾਹਿਬ ਦਾ ਪਾਠ ਵੀ ਬਹੁਤ ਸੰਗਤ ਆ ਕੇ ਕਰਕੇ ਜਾਂਦੀ ਜੀ ਜੀ ਤੇ ਹਰ ਟਾਈਮ ਕੋਈ ਜਪਜੀ ਸਾਹਿਬ ਸੁਖ ਸੁਗਨੀ ਸਾਹਿਬ ਦਾ ਪਾਠ ਹਰ ਟਾਈਮ ਹੁੰਦਾ ਜੀ ਸੰਗਤ ਬਾਹਰੋਂ ਆ ਕੇ ਇੱਥੇ ਬੈਠ ਕੇ ਕਰਤਾ ਜਾਂਦੀ ਸੀ ਹਾਂ ਜੀ ਸਿਮਰਨ ਕਰਦੇ ਨੇ ਬਾਤ ਸਾਰੇ ਨੇ ਕੋਈ ਤੁਸੀਂ ਦੇਖ ਸਕਦੇ ਹੋ ਇਹ ਆਪਣੇ ਪੂਰੇ ਕੀਰਤਨ ਹੁੰਦਾ ਜੀ ਤਾਂ ਕਿ ਸਵੇਰੇ ਸ਼ਾਮ ਕੀਰਤਨ ਦਰਵਾਜ਼ਾ ਲਾਉਨੇ ਸੰਗਤ ਆਉਂਦੀ ਹੈ ਉਹ ਤੁਹਾਡੇ ਜਿਹੜੇ ਰਾਗੀ ਸਾਹਿਬ ਹੈ ਉਧਰੋਂ ਪ੍ਰੂਫ ਨੇ ਜੀ ਐਜੀਪੀਸੀ ਵੱਲੋਂ ਤੁਹਾਡੇ ਆਪਣੇ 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 ਜਿਹੜੇ ਕੋਰਪੋਰੇਟ ਕਮੇਟੀ ਤੇ ਤੁਹਾਡਾ ਬਹੁਤ ਅੱਛਾ ਜਾਨੀ ਕਿ ਸਿਸਟਮ ਕੀਤਾ ਹੋਇਆ ਵੀ ਤੁਹਾਡੇ ਆ ਆਪਣੇ ਰਾਗੀ ਸਾਹਿਬ ਨੇ ਆਪੇ ਕੀਤੀ ਨੇ ਪਾਠੀ ਸਾਹਿਬ ਉਹਦੇ ਆਪਣੇ ਰੱਖ ਆਪਣੇ ਰੱਖ ਤੇ ਆਓ ਸੰਗਤ ਜੀ ਆਪਾਂ ਅੱਗੇ ਚੱਲਦੇ ਹਾਂ ਨਾ ਜਨਾ ਦੋਨੋਂ ਉੱਤੇ ਝੂਮਰ ਲੱਗੇ ਗੁਰੂ ਘਰ ਦਾ ਆਂਦਾ ਜੀ ਤਾਂ ਤਾਈ ਜੀ ਅਰੇ ਜੀ ਸਾਦੇ ਸੰਗਤ ਬਾਹਰ ਆਉਣੀ ਸ਼ੁਰੂ ਹੋ ਗਈ ਸਾਈਡ ਤੇ ਉਹ ਵੀ ਜੀ ਆਪਾਂ ਮੱਥਾ ਟੇਕ ਲੈਣਾ ਪਾਸਾ ਕੋ ਬਾਅਦ ਚੱਲਦੇ ਆਂ ਸਾਹਮਣੇ ਆਪਾਂ ਲੰਗਰ ਹਾਲ ਤੋਂ ਆ ਗਏ ਆਂ ਤੇ ਲੰਗਰ ਪਾਣੀ ਆਪਾਂ ਛਕਾਂਗੇ ਤੇ ਇਹ ਸਿੰਘ ਸਾਹਿਬ ਦੱਸਣਗੇ ਉਹਨਾਂ ਦੇ ਨਾਂ ਤੇ ਜਿਹੜੇ ਆ ਲੰਗਰ ਲੰਗਰ ਚੱਲਦੇ ਪਏ ਆ ਲੰਗਰ ਹਾਲ ਤੇ ਸਹੀਦ ਬਾਬਾ ਮਾਦਨ ਸਿੰਘ ਤੇ ਬਾਬਾ ਕੋਟਾ ਸਿੰਘ ਜੀ ਦੇ ਨਾਂ ਪਰ ਲੰਗਰ ਹਾਲ ਪੜ ਰਹੇ ਹੋ ਜੀ ਸੁਣ ਰਹੇ ਹੋ ਸਿੰਘ ਸਾਹਿਬ ਤੋਂ ਸਿੰਘ ਸਾਹਿਬ ਆਪਾਂ ਨੂੰ ਸਾਰਾ ਇਹ ਨਾਲ-ਨਾਲ ਦੱਸਦੇ ਜਾ ਰਹੇ ਨੇ ਉਹ ਰਹਿ ਉੱਪਰ ਰਹੇ ਸਣੀਪੀ ਅਜੀਤ ਸਿੰਘ ਪਾਠੀ ਸਿੰਘਾਂ ਦੇ ਪਾਠੀ ਸਿੰਘ ਉੱਪਰ ਰਹ ਰਹੇ ਨੇ ਠੀਕ ਹੈ ਜੀ ਇਹ ਬਾਕੀ ਇਹ ਕਮਰੇ ਬਣੇ ਹੋਏ ਆਉਣ ਦਾ ਇਹ ਦਫਤਰ ਹੈ ਜੀ ਇਹ ਦਫਤਰ ਹੈ ਜੀ ਕਮਰੇ ਕੋਈ ਕਿਸੇ ਨੇ ਰਹਿਣਾ ਠਹਿਰਨਾ ਹੋਵੇ ਅੱਛਾ ਜੀ ਬਹੁਤ ਵਧੀਆ ਹੈਗਾ ਤੇ ਆਓ ਆਪਾਂ ਤੁਹਾਨੂੰ ਲੰਗਰ ਦੀ ਅੰਦਰ ਇਹ ਹੈਗੇ ਇੱਧਰ ਲੰਗਰ ਪੱਕਦੇ ਆ ਜਿੱਥੇ ਉਹ ਤੁਹਾਨੂੰ ਲੈ ਕੇ ਚੱਲਾਂਗੇ ਲੰਗਰ ਹਾਲ ਵੀ ਦਿਖਾਵਾਂਗੇ ਜੀ ਇਹ ਹੈ ਜੀ ਕਿਚਨ ਰਸੋਈ ਤੇ ਫਰੀ ਕਿਚਨ ਗੁਰੂ ਦਾ ਲੰਗਰ ਹਾਂਜੀ ਇਹ ਲੰਗਰ ਆ ਜੀ ਤੇ ਇਹ ਲੰਗਰ ਹਾਲ ਆ ਤੇ ਇਹ ਰਸੋਈ ਹੈ ਇਹਦੇ ਵਿੱਚ ਜਿਹੜਾ ਲੰਗਰ ਬਣਦਾ ਹੈਗਾ ਸਾਰੀਆਂ ਜ਼ਰੂਰੀ ਵਸਤਾਂ ਦੇਖੋ ਤੁਸੀਂ ਟਮਾਟਰ ਪਏ ਨੇ ਹਾਂਜੀ ਤੇ ਨਾਲ ਫਰਿੱਜ ਰੱਖਿਆ ਉਹਦੇ ਵਿੱਚ ਤੁਸੀਂ ਕੋਈ ਵੀ ਮਸਾਲੇ ਬਣਾ ਕੇ ਰੱਖ ਸਕਦੇ ਹੋ ਤੇ ਆਟੇ ਦਾ ਕੋਈ ਘਾਟਾ ਨਹੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿੱਥੇ ਹੱਥ ਹੋਵੇ ਤੇ ਉੱਥੇ ਕਾਹਦਾ ਘਾਟਾ ਹੈਗਾ ਜੀ ਸਾਰਾ ਰਾਸ਼ਨ ਰਸਬ ਸਾਰੀ ਪਈ ਆ ਤੇ ਤਾਂ ਤਾਂ ਸ਼ੁਰੂ ਤੇ ਇੱਕ ਬਾਦ ਸਾਬ ਜੀ ਨੂੰ ਆਪਾਂ ਨਮਸਕਾਰ ਕਰਾਂਗੇ ਤੇ ਨਾਲ ਅੱਗੇ ਤੋਂ ਲੋਹਾ ਦਿਖਾਉਂਦੇ ਆਂ ਜੀ ਉਹ ਦੇਖੋ ਲੋਹਾ ਇਹਦੇ ਤੇ ਜਿਹੜਾ ਬੇਸੀ ਤਰੀਕੇ ਨਾਲ ਲੱਕੜਾਂ ਦੇ ਨਾਲ ਜਿਹੜਾ ਬਾਲਣ ਦੇ ਨਾਲ ਉਹ ਲੰਗਰ ਪੱਕਦਾ ਇਸੇ ਦੇ ਨਾਲ ਇਹਦੇ ਉੱਤੇ ਮੇਰੇ ਖਾਲ ਜਿਹੜਾ ਮਸਾਲੇ ਵਗੈਰਾ ਸਬਜ਼ੀਆਂ ਵਗੈਰਾ ਇੱਥੇ ਤੋਂ ਉੱਤੇ ਸਭ ਤਿਆਰ ਹੁੰਦੀ ਹੈ ਅੱਛੀ ਹੁੰਦੀ ਹੈ ਸਾਬ ਜੀ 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 ਤੇ ਇਹ ਹੈ ਲੱਸੀ ਚਾਹ ਇਹ ਇੱਥੇ ਦੇਖੋ ਥ੍ਰੀ ਦਿੱਲੀ ਦੀ ਲੱਸੀ ਜਿਹੜੀ ਆ ਇੱਥੇ ਤਿਆਰ ਹੁੰਦੀ ਆ ਉਹ ਦੇਖੋ ਮਸ਼ੀਨ ਲੱਗੀ ਹੋਈ ਆ ਤੇ ਇੱਧਰ ਲੰਗਰ ਬਣੇ ਪਏ ਨੇ ਫ੍ਰੀਜਾਂ ਲੱਗੀਆਂ ਹੋਈਆਂ ਨੇ ਜੀ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਹੈਗਾ ਬਹੁਤ ਸੋਹਣੇ ਸਚੱਜੇ ਢੰਗ ਨਾਲ ਸਾਫ਼ ਤਰੀਕੇ ਨਾਲ ਜਿਹੜਾ ਇੱਥੇ ਲੰਗਰ ਬਣਾਇਆ ਜਾਂਦਾ ਤੇ ਗਾਂ ਉਹ ਸੰਗਤ ਨੂੰ ਸ਼ਕਾਇਆ ਜਾਂਦਾ ਬਹੁਤ ਜਿਹੜਾ ਸਫਾਈ ਦਾ ਖਾਸ ਕਰਕੇ ਇੱਥੇ ਜਿਹੜਾ ਸੰਗਤ ਜੀ ਧਿਆਨ ਰੱਖਿਆ ਹੋਇਆ ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਸਾਫ਼ ਸੁਥਰਾ ਹੈਗਾ ਤੇ ਇਹਨਾਂ ਦੇ ਜਿਹੜੇ ਇੱਥੇ ਸੇਵਾਦਾਰ ਸਾਹਿਬ ਆ ਉਹ ਨਿਗਰਾਨੀ ਰੱਖਦੇ ਆ ਬਾਹਰੋਂ ਬੰਦ ਕਰਦੇ ਆ ਜਦੋਂ ਕੋਈ ਨਹੀਂ ਚੀਜ਼ ਬਣਾਉਣੀ ਮੈਂ ਆ ਕੇ ਦਰਵਾਜਾ ਜਿਹੜਾ ਹੈ ਜਿਹੜਾ ਮੈਂ ਜਿਹੜਾ ਆ ਕੇ ਖਲਵਾਇਆ ਇਸ ਕਰਕੇ ਦੇਖੋ ਤੁਸੀਂ ਕਿੰਨੀ ਸਫਾਈ ਦੇ ਨਾਲ ਜਿਹੜੀਆਂ ਚੀਜ਼ਾਂ ਇੱਥੇ ਟਕੀਆਂ ਹੋਈਆਂ ਨੇ ਬਹੁਤ ਸੋਹਣੇ ਤਰੀਕੇ ਨਾਲ ਇਹ ਲੰਗਰ ਇੱਥੇ ਤਿਆਰ ਕਰਦੇ ਨੇ ਇਹ ਹੈ ਇਹਨਾਂ ਦਾ ਰਸਦ ਸਟੋਰ ਆਹਾ ਆਹਾ ਕੀ ਆਵਾਜ਼ ਹੈ ਇਹ ਪੁਰਾਣੀਆਂ ਜਿਹੜੀਆਂ ਇੱਥੇ ਤੁਸੀਂ ਦੇਖ ਸਕਦੇ ਹੋ ਬੇਟੀ ਹੈ ਜੀ ਕਿਸੇ ਪੁਰਾਣੇ ਜ਼ਮਾਨੇ ਦੀ ਹੈ ਜੀ ਤੇ ਕਾਫੀ ਅੱਛਾ ਆ ਦੇਖੋ ਬੜੇ ਸਾਫ਼ ਤਰੀਕੇ ਨਾਲ ਮੈਂ ਇਹ ਨਹੀਂ ਕਹਿੰਦਾ ਮੈਂ ਅਚਾਨਕ ਇੱਥੇ ਆਇਆ ਤੇ ਮੈਂ ਇੱਥੇ ਅੰਦਰ ਆ ਕੇ ਦੇਖਿਆ ਕਿੰਨਾ ਦੇਖੋ ਟਕ ਕੇ ਰੱਖਿਆ ਸਾਰਾ ਸਮਾਨ ਕਿਸੇ ਵੀ ਤਰ੍ਹਾਂ ਦਾ ਕੋਈ ਚੱਕਰ ਨਹੀਂ ਆ ਦੇ ਕੋ ਡਰਾਮੇ ਇਧਰ ਵੀ ਢਾਕੇ ਰੱਖਿਆ ਹੈ ਇਧਰ ਵੀ ਜਿਹੜਾ ਰੂਹ ਆਫ ਜੀ ਵਗੈਰਾ ਜਦੋਂ ਸ਼ਵੀਲਾਂ ਚੱਲਦੀਆਂ ਨੇ ਉਦੋਂ ਪਰਤਾਏ ਜਾਂਦੇ ਨੇ ਤੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਮੇਨਟੇਨ ਸਜਾਰੀ ਹੋਣਾ ਹੈ ਸਾਜ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਬਹੁਤ ਤਨ ਤਵ ਕੁਰਤੇ ਵਾਸਾ ਵੀ ਗੁਰੂ ਘਰ ਦੇ ਦਰਸ਼ਨ ਕਰੀਏ ਤੇ ਲਾਸਟ ਵਿੱਚ ਮੈਂ ਇਹੀ ਆਖੂਗਾ ਵੀ ਤੁਹਾਡਾ ਬਹੁਤ ਇੰਤਜ਼ਾਮ ਸੋਹਣਾ ਹੈਗਾ ਤੇ ਮੈਂ ਇਹ ਤੇ ਆਮ ਦਾ ਗੁਰੂ ਤੇਗ ਬਹਾਦਰ ਸਾਹਿਬ ਜਿਹਦੇ ਅਸੀਂ ਦਾ ਸੇਵਾਦਾਰ ਅਸੀਂ ਦਾ ਇਹ ਜੇ ਲੈਕ ਵੀ ਨਹੀਂ ਤੇ ਸਾਨੂੰ ਤੁਹਾਨੂੰ ਜੀ ਤੁਸੀ ਜਰੂਰ ਇੱਥੇ ਗੁਰਦੁਆਰਾ ਸਾਹਿਬ ਪਾਛਾਈ ਨਵੀਂ ਪਕੜਾਣਾ ਇਹ ਜਿਲ੍ਹਾ ਕਿਹੜਾ ਪੈਂਦਾ ਜੀ ਫਟੇਗੜ ਸਾਹਿਬ ਫਟੇਗੜ ਸਾਹਿਬ ਦੇ ਵਿੱਚ ਆ ਜੀ ਤੇ ਤੁਸੀਂ ਜਰੂਰ ਇੱਥੇ ਦਰਸ਼ਨ ਕਰਨ ਆਓ ਗੁਰੂ ਘਰ ਦੇ ਆ ਮਨੋ ਕਾਮਨਾ ਆਪਣੀ ਜਿਹੜੀਆਂ ਪੂਰੀਆਂ ਕਰੋ ਤੇ ਜਿਹੜਾ ਇੱਥੇ ਦਿਲੋਂ ਸੱਚੇ ਦਿਲੋਂ ਇੱਥੇ ਆਉਂਦਾ ਪੂਰੀਆਂ ਹਰੇਕ ਮਨੋ ਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ ਇਹਦੇ ਨਾਲ ਮੈਂ ਇਹ ਵੀਡੀਓ ਨੂੰ ਇੱਥੇ ਸਮਾਪਤ ਕਰਾਂਗਾ ਇਹ ਹੈ ਸੰਗਤ ਜੀ ਲੰਗਰ ਹਾਲ ਤੁਸੀਂ ਦੇਖ ਸਕਦੇ ਹੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਲੰਗਰ ਹਾਲ ਦੇਖੋ ਬਹੁਤ ਸੋਹਣੇ ਅੱਛੇ ਤਰੀਕੇ ਨਾਲ ਜਿਹੜੇ ਭਾਂਡੇ ਆ ਉਹ ਟੱਬਾਂ ਦੇ ਵਿੱਚ ਪਏ ਆ ਤੇ ਲੰਗਰ ਵੀ ਹੁਣ ਦਰਵਾਜ਼ਾ ਇਹਨਾਂ ਨੇ ਖੋਲਿਆ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਪਰ ਸਰੂਪ ਨੇ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਰੂਪ ਨੇ ਇੱਧਰ ਵੀ ਅੰਦਰ ਜਾਲੀ ਦੇ ਅੰਦਰ ਇਹਨਾਂ ਦੇ ਆਸਤਾਂ ਰੱਖੀਆਂ ਹੁੰਦੀਆਂ ਨੇ ਜਿਵੇਂ ਪਿਆਜ਼ ਸਬਜ਼ੀ ਥੱਲੇ ਪਿਆਜ਼ ਦੇਖ ਸਕਦੇ ਹੋ ਵੀ ਹਵਾ ਲੱਗਦੀ ਰਹਿੰਦੀ ਹੈ ਖਰਾਬ ਨਹੀਂ ਹੁੰਦੇ ਕਿਉਂਕਿ ਇੱਕ ਦਿਨ ਤਾਂ ਸਾਰੇ ਲੱਗ ਨਹੀਂ ਜਾਣੇ ਹੁੰਦੇ ਦੇਖੋ ਸਾਰੇ ਪਿਆਜ ਵੜੇ ਸਿਸਟੇਮੈਟਿਕਲੀ ਥੱਲੇ ਪਿਛਾ ਕੇ ਰੱਖਿਆ ਵੀ ਉਹ ਖਰਾਬ ਨਾ ਹੋਣ ਕਾਫੀ ਵੱਡਾ ਲੰਗਰ ਹਾਲ ਆ ਸੰਗਤ ਇਹ ਤੁਸੀਂ ਦੇਖ ਸਕ ਰਹੇ ਹੋ ਤੁਸੀਂ ਇੱਥੇ ਜਿਹੜਾ ਹੈ ਐਟ ਅ ਟਾਈਮ 3-400 ਬੰਦਾ ਬਿਠਾ ਸਕਦੇ ਹੋ ਬਹੁਤ ਵੱਡਾ ਪਾਣੀ ਤੋਂ ਉੱਤੋਂ ਪਚਾ ਹੈਗਾ ਬੜਾ ਪੱਕੇ ਕਿਸਮ ਦਾ ਜਿਹੜਾ ਲੰਗਰ ਹਾਲ ਇਹ ਬਣੇ ਹੋਏ ਨੇ ਤੇ ਤੁਸੀਂ ਆਓ ਤੇ ਗੁਰੂ ਘਰ ਦੀਆਂ ਇੱਥੇ ਖੁਸ਼ੀਆਂ ਪ੍ਰਾਪਤ ਕਰੋ ਇਹਦੇ ਨਾਲ ਮੈਨੂੰ ਫਾਈਨਲੀ ਆਪਾਂ ਜਾਦਾ ਲੰਗਰ ਛਕ ਲਿਆ ਜੀ ਲੰਗਰ ਹਾਲ ਤੋਂ ਆ ਕੇ ਬਾਹਰ ਤੇ ਨਾਲ ਹੀ ਇੱਧਰ ਬਾਹਰ ਵੀ ਚੁੱਲ੍ਹੇ ਤੁਹਾਨੂੰ ਦਹਾੜਨਾ ਬਣੇ ਹੋਏ ਨੇ ਇਹ ਜਦੋਂ ਰਸ਼ ਕਾਫੀ ਹੋ ਜਾਂਦਾ ਉਦੋਂ ਫੇ ਵਰਤਦੇ ਆ ਜੀ ਇਹ ਇਹ ਸਾਰੇ ਉਦੋਂ ਵਰਤ ਜਾਂਦੇ ਆ ਚੁੱਲ੍ਹੇ ਆ ਲੱਕੜ ਪਾਲਣ ਲੱਕੜ ਟੁੰਬਾ ਕਾਫੀ ਪਿਆ ਦੇਖ ਸਕਦੇ ਤੁਸੀਂ ਤੇ ਆਹ ਜਨਰੇਟਰ ਹਾਲ ਜਨਰੇਟਰ ਹੈਗਾ ਜੀ ਤੇ ਸਾਰੇ ਗੋਲਦਾ ਸਾਹਿਬ ਦੀ ਸਪਲਾਈ ਇਹਦੇ ਨਾਲ ਚੱਲਦੀ ਆ ਕਿਤੇ ਲਾਈਟ ਚਲੀ ਜਾਵੇ ਬੜਾ ਅੱਛਾ ਪ੍ਰਬੰਧ ਜਿਹੜਾ ਇੱਥੇ ਦੇ ਐਡਮ ਐਡਮਿਨਿਸਟ੍ਰੇਸ਼ਨ ਨੇ ਕਰਕੇ ਰੱਖਿਆ ਹੋਇਆ ਵਾ ਬਹੁਤ ਬਹੁਤ ਧੰਨਵਾਦ ਠੀਕ ਹੈ ਧੰਨਵਾਦ ਆ ਸਿੰਘ ਸਾਹਿਬ ਤੁਹਾਡਾ ਲਾਸਟ ਵਿੱਚ ਵਾਹਿਗੁਰੂ ਜੀ ਕਾ ਇਹ ਹੈ ਦਫਤਰ ਨਿਵਾਸ ਇਹਨਾਂ ਦਾ ਆਓ ਆਪਾਂ ਅੰਦਰ ਵੀ ਚੱਲਾਂਗੇ ਇੱਥੇ ਦੇ ਜਿਹੜੇ ਪ੍ਰਬੰਧਕ ਉਹਨਾਂ ਨਾਲ ਮਿਲਾਂਗੇ ਫਾਈਨਲੀ ਆਪਾਂ ਦਫਤਰ 'ਚ ਇੱਥੇ ਆ ਗਏ ਆ ਗੁਰਦਾਸ ਸਾਹਿਬ ਦੇ ਪਗੜਾਣਾ ਪਿੰਡ ਪਗੜਾਣਾ ਤੇ ਸਿੰਘ ਸਾਹਿਬ ਜੀ ਮੈਨੂੰ ਕਹਿ ਰਹੇ ਨੇ ਵੀ ਤੁਹਾਨੂੰ ਸਨਮਾਨਤ ਕਰਨਾ ਮੈਂ ਕਿਹਾ ਮੈਂ ਐਡੀ ਕੋਈ ਖਾਸ ਵੱਡੀ ਸ਼ਖਸੀਅਤ ਤਾਂ ਨਹੀਂ ਹੈਗਾ ਚਲੋ ਇਹਨਾਂ ਦੀ ਮਰਜ਼ੀ ਆ ਤੇ ਗੁਰੂ ਸਾਹਿਬ ਦੀ ਕਿਰਪਾ ਖਾਲਸਾ ਵਾਹਿਗੁਰੂ ਜੀ ਬੋਲੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਦੇ ਗੁਰੂ ਮਹਾਰਾਜ ਦੀ ਕੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਤੁਹਾਡਾ ਧੰਨਵਾਦ ਮੈਂ ਇੰਨੇ ਜੋਗਾ ਨਹੀਂ ਹੈਗਾ ਜੀ ਸਾਡਾ ਕੋਈ ਵੀ ਭੈਣ ਹਿੱਸੇ ਪਾਛਾ ਗੁਰਤੇ ਦਾ ਬਹੁਤ ਧੰਨਵਾਦ ਤੁਹਾਡਾ ਸੰਗਤ ਜੀ ਇਹਨਾਂ ਨੇ ਮੈਨੂੰ ਇੱਥੇ ਦਫਤਰ ਬੁਲਾ ਕੇ ਤਾਂ ਤਾਂ ਸ੍ਰੀ ਗੁਰੂ ਦੇਗਵਾਰ ਸਾਹਿਬ ਜੀ ਇਸ ਸਾਨ ਦੇ ਦਫਤਰ ਵਿੱਚ ਬਿਰਾ ਆ ਕੇ ਉਸ ਸਨਮਾਨ ਤੇ ਕਿੰਨਾ ਸੇ ਉਪਰ ਸਾਥ ਬਣਾਇਆ ਬਹੁਤ ਬਹੁਤ ਮੈਨੂੰ ਮਾਣ ਦਿੱਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੁਹਾਹਾ ਵਾਹਿਗੁਰੂ ਤੇ ਖਾਲਸਾ ਵਾਹਿਗੁਰੂ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਨਵੀਂ ਤਾਂ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਪਾਂ ਇੱਥੇ ਦਰਸ਼ਨ ਦੀਦਾਰੇ ਕੀਤੇ ਨਤਮਸਤਕ ਹੋਏ ਤੇ ਇਹਦੇ ਨਾਲ ਗੁਰੂ ਸਾਹਿਬ ਅੱਗੇ ਅਰਦਾਸ ਕਰਨਾ ਕਿ ਮੈਂ ਤੁਹਾਨੂੰ ਇਤਾਂ ਦੇ ਜਿਹੜੇ ਦਰਸ਼ਨ ਦੀਦਾਰੇ ਗੁਰੂ ਘਰਾਂ ਦੇ ਇਤਿਹਾਸਕ ਗੁਰੂ ਘਰਾਂ ਦੇ ਜਿਹੜੇ ਦਰਸ਼ਨ ਕਰਾਂਦਾ ਰਹਾ ਤੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ ਇਹਦੇ ਨਾਲ ਅਗਲੀ ਵੀਡੀਓ ਹੋਂ ਤੱਕ ਮੇਰਾ ਸਬਸਕ੍ਰਾਈਬ ਜਰੂਰ ਕਰ ਲੈਣਾ ਚੈਨਲ ਤਾਂ ਜੋ ਤੁਸੀਂ ਮੇਰੀ ਜਿਹੜੀ ਆ ਵੀਡੀਓ ਤੁਹਾਨੂੰ ਪਹਿਲੇ ਦਾਸ ਤੇ ਮਿਲ ਸਕੇ ਇਹਦੇ ਨਾਲੇ ਵਾਹਿਗੁਰੂ ਜੀ ਦਾ ਸਾਰਿਆਂ ਨੂੰ ਖਾਲਤਾ ਵਾਹਿਗੁਰੂ ਜੀ ਫੇ ਚੜ੍ਹਦੀ ਕਲਾ ਜੀ